ਅੱਜ ਜੋ 1984 ਦੇ ਸਿੱਖ ਦੰਗਿਆਂ ਵਿੱਚ Sajjan Kumar ਕਾਂਗਰਸੀ ਨੇਤਾ ਨੂੰ ਜੋ ਉਮਰ ਕੈਦ ਦੀ ਸਜ਼ਾ ਹੋਈ ਹੈ, ਮੈਂ ਸਮਝਦਾ ਕਿ ਸਿੱਖ ਕੌਮ ਨੂੰ ਇਨਸਾਫ ਮਿਲਣ ਦੀ ਸ਼ੁਰੂਆਤ ਹੋਈ ਹੈ, ਕਿਉਂਕਿ ਪਿਛਲੇ 42 ਸਾਲਾਂ ਤੋਂ ਅਸੀਂ ਉਡੀਕ ਕਰ ਰਹੇ ਸੀ ਕਿ ਕਦੋਂ 1984 ਦੇ ਦੰਗਿਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਮਿਲਣ ਤੇ ਉਹ ਸਲਾਖਾਂ ਪਿੱਛੇ ਜਾਣ। ਅੱਜ ਜੋ ਦਿੱਲੀ ਦੀ ਅਦਾਲਤ ਨੇ Sajjan Kumar ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੈ, ਤੇ ਮੈਂ ਸਮਝਦਾ ਕਿ ਇਹਦੇ ਸਜ਼ਾ ਦਿਵਾਉਣ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਜੋ ਸਿੱਟ ਬਣਾ ਕੇ 35 ਸਾਲਾਂ ਤੋਂ ਬੰਦ ਪਈਆਂ ਫਾਈਲਾਂ ਨੂੰ ਚਾਲੂ ਕਰਵਾਇਆ, ਉਸ ਦੇ ਤਹਿਤ ਹੀ ਜਿਹੜੀ ਇਹ ਦੋਸ਼ੀਆਂ ਨੂੰ ਸਜ਼ਾ ਮਿਲੀ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਚਾਹੇ ਉਹ ਇਹਨਾਂ ਦੋਸ਼ੀਆਂ ਦੇ ਵਿੱਚ ਐਚਕੇਐਲ ਭਗਤ ਹੋਣ, ਜਗਦੀਸ਼ ਟੈਟਲਰ ਹੋਣ, ਕਮਲਨਾਥ ਕਾਂਗਰਸੀ ਆਗੂ ਹੋਣ, ਤੇ ਜਿਹੜੀ ਅਗਲੀ ਸਿੱਟ ਦੀ ਜਿਹੜੀ ਜਾਂਚ ਹੋਵੇਗੀ, ਉਹਦੇ ਵਿੱਚ ਵੀ ਪੂਰਾ ਇਨਸਾਫ ਮਿਲੇਗਾ। ਸੋ ਇਸ ਲਈ ਅੱਜ ਸਿੱਖ ਕੌਮ ਨੂੰ ਜੋ Sajjan Kumar ਨੂੰ ਉਮਰ ਕੈਦ ਦੀ ਸਜ਼ਾ ਹੋਣਾ, ਮੈਂ ਸਮਝਦਾ ਕਿ ਇੱਕ ਇਨਸਾਫ ਮਿਲਿਆ ਤੇ ਅਗਲੀ ਸਿੱਟ 'ਚ ਵੀ ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾਵਾਂ ਜੋ ਮਿਲਣਗੀਆਂ, ਉਹ ਵੀ ਇੱਕ ਇਨਸਾਫ ਦੀ ਆਸ ਬੱਝੀ ਹੈ।